ਤੇ ਜਿਹੜਾ ਜੀਵ ਜੁੜ ਗਿਆ, ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਆ। ਮਹਾਰਾਜ ਕਹਿੰਦੇ, ਜਿਉ ਜਨਨੀ ਸੁਤ ਜਨ ਪਾਲਤੀ ਰਾਖੈ ਨਦਰ ਮਝਾਰ, ਅੰਤਰ ਬਾਹਰ ਮੁਖ ਦੇ ਗਿਰਾਸ ਖਿਨ ਖਿਨ ਪੁਚਾਰ, ਤਿਉ ਸਤਿਗੁਰ ਗੁਰਸਿੱਖ ਰਾਖਤਾ ਹਰ ਪ੍ਰੀਤ ਪਿਆਰ। ਕਹਿੰਦੇ ਜਿਵੇਂ ਮਾਂ ਆਪਣੇ ਪੁੱਤ ਨੂੰ ਸੰਭਾਲਦੀ ਆ ਨਾ, ਮਾਤਾ ਆਪਣੇ ਬੱਚੇ ਨੂੰ, ਆਪਣੇ ਪੁੱਤਰ ਨੂੰ ਸੰਭਾਲਦੀ ਹੈ, ਬੇਸ਼ੱਕ ਉਹ ਬੋਲਦਾ ਨਹੀਂ, ਗੋਦੀ ਦੇ ਵਿੱਚ ਹੈ, ਕਹਿੰਦੇ ਮਾਂ ਨੂੰ ਪਤਾ ਲੱਗ ਜਾਂਦਾ ਵੀ ਇਹਨੂੰ ਭੁੱਖ ਲੱਗੀ ਹੈ, ਮਾਂ ਨੂੰ ਪਤਾ ਲੱਗ ਜਾਂਦਾ ਵੀ ਬੱਚੇ ਨੂੰ ਆਹ ਤਕਲੀਫ ਹੈ, ਕਿਉਂਕਿ ਉਹ ਬੋਲ ਕੇ ਤੇ ਦੱਸ ਨਹੀਂ ਸਕਦਾ। ਮਾਂ ਉਸੇ ਵੇਲੇ ਜਾਣ ਲੈਂਦੀ ਹੈ, ਮਾਂ ਉਸੇ ਵੇਲੇ ਪਛਾਣ ਲੈਂਦੀ ਹੈ। ਕਹਿੰਦੇ ਐਵੇਂ ਜਿਵੇਂ ਸਤਿਗੁਰੂ ਗੁਰਸਿੱਖ ਦੇ ਨਾਲ ਇੰਨਾ ਪਿਆਰ ਕਰਦਾ ਜਿਵੇਂ ਮਾਂ ਪੁੱਤ ਨਾਲ ਪਿਆਰ ਕਰਦੀ ਹੈ। ਹਰ ਵੇਲੇ ਹਰ ਟਾਈਮ ਪਰਮੇਸ਼ਰ ਆਪਣੇ ਸੇਵਕਾਂ ਦੇ, ਆਪਣੇ ਸੰਗੀਆਂ ਦੇ ਅੰਗ ਸੰਗ ਰਹਿੰਦੇ ਨੇ। ਹਰ ਵੇਲੇ ਹਰ ਟਾਈਮ ਉਹ ਇੰਨਾ ਪਿਆਰ ਕਰਦੇ ਨੇ। ਪਰ ਕਰਦੇ ਕਿਹਨੂੰ ਆ? ਜਿਹਦੀ ਪ੍ਰੀਤ ਸੱਚੀ ਹੈ, ਜਿਨ੍ਹਾਂ ਨੇ ਸੱਚੀ ਪ੍ਰੀਤ ਉਸ ਪਰਮੇਸ਼ਰ ਦੇ ਨਾਲ, ਉਸ ਨਿਰੰਕਾਰ ਦੇ ਨਾਲ ਪਾਈ ਹੋਈ ਹੈ। ਨਹੀਂ ਤੇ ਅੱਜ ਦੇ ਸਮੇਂ 'ਚ ਆਪਾਂ ਦੇਖਦੇ ਆ ਨਾ, ਜਿਹੜੇ ਸਾਡੇ ਲੋਕ ਨੇ ਨਾ, ਉਹ ਬੜੀ ਛੇਤੀ ਗੱਲਾਂ ਬਾਤਾਂ 'ਚ ਆ ਜਾਂਦੇ ਆ, ਬੜੀ ਜਲਦੀ, ਕਿਉਂਕਿ ਇਹ ਸਾਡੇ ਮਨ ਦੀ ਅਵਸਥਾ ਐਸੀ ਆ, ਜਿੰਨਾ ਚਿਰ ਇਹ ਮਨ ਨੂੰ ਟਿਕਾਓ ਨਹੀਂ ਨਾ ਮਿਲਦਾ, ਭਾਵ ਕਿ ਜਿੰਨਾ ਚਿਰ ਇਹ ਮਨ ਉਸ ਪਰਮੇਸ਼ਰ ਦੇ ਨਿਰੰਕਾਰ ਦੇ ਚਰਨਾਂ ਨਾਲ ਜੁੜਦਾ ਨਹੀਂ, ਓਨਾ ਚਿਰ ਇਹ ਭਟਕਦਾ ਹੀ ਰਹਿੰਦਾ, ਭਟਕਦਾ ਰਹਿੰਦਾ। ਕਦੇ ਕਿਸੇ ਪਾਸੇ ਦੇਖਦਾ, ਕਦੇ ਕਿਸੇ ਪਾਸੇ ਦੇਖਦਾ, ਐਦਾਂ ਹੀ ਆ ਨਾ। ਹੁਣ ਜਿਨ੍ਹਾਂ ਦੇ ਮਨ ਭਟਕਾਵੇ ਦੇ ਵਿੱਚ ਨੇ, ਉਹ ਕਦੇ ਕਿਸੇ ਬਾਬੇ ਵੱਲ ਦੇਖਦੇ ਆ, ਕਦੇ ਕਿਸੇ ਵੱਲੀ ਝਾਕਦੇ ਆ, ਕਦੇ ਕਿੱਧਰ ਜਾਂਦੇ ਆ। ਪਰ ਜਿਨ੍ਹਾਂ ਦਾ ਮਨ ਇਕਾਗਰ ਹੋ ਗਿਆ ਵੀ ਜੇ ਅਸੀਂ ਸਤਿਗੁਰਾਂ ਦੇ ਚਰਨਾਂ 'ਚ ਆ ਗਏ ਆ, ਤੇ ਹੁਣ ਕਿਰਪਾ ਜਿਹੜੀ ਆ ਗੁਰੂ ਸਾਹਿਬ ਨੇ ਕਰਨੀ ਆ। ਮੈਂ ਇੱਕ ਬੇਨਤੀ ਆਪ ਜੀ ਨੂੰ, ਇਹ ਸ਼ਬਦ ਬਹੁਤ ਵਾਰ ਪੜ੍ਹਦੇ ਆਪਾਂ, ਗਿਆਨ ਧਿਆਨ ਕਿਛ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ। ਇਹ ਸ਼ਬਦ ਦੇ ਵਿੱਚ ਬੇਸ਼ੱਕ ਸ਼ਬਦ ਬਹੁਤ ਵਾਰੀ ਪੜ੍ਹਿਆ ਜਾਂਦਾ, ਸਰਲ ਹੈ, ਪਰ ਇਸ ਸ਼ਬਦ ਨੂੰ ਸਮਝਣ ਵਾਸਤੇ ਬੜੀ ਉੱਚੀ ਬੁੱਧੀ ਚਾਹੀਦੀ ਹੈ। ਕਹਿੰਦੇ ਆ ਸਭ ਤੇ ਵੱਡਾ ਸਤਿਗੁਰ ਨਾਨਕ, ਕਿ ਸਭ ਤੋਂ ਵੱਡਾ ਕੌਣ ਹੈ?
ਨਾਨਕ।
ਗੁਰੂ ਨਾਨਕ ਹੈ। ਗੁਰੂ ਨਾਨਕ ਤੋਂ ਵੱਡਾ ਨਹੀਂ ਕੋਈ ਹੋ ਸਕਦਾ।
ਸਮੇਂ-ਸਮੇਂ ਦੇ ਮੁਤਾਬਕ ਠੀਕ ਆ, ਅਵਤਾਰ ਆਉਂਦੇ ਆਪਣੀ ਜਗ੍ਹਾ, ਸਭ ਚੰਗੇ ਆ, ਪਰ ਕਲਯੁਗ ਦੇ ਅਵਤਾਰ ਕੌਣ ਹੈ? ਗੁਰੂ ਨਾਨਕ ਸਾਹਿਬ ਮਹਾਰਾਜ। ਤੇ ਜਿਹਦਾ ਰਾਜ ਹੁੰਦਾ ਤੇ ਉਹਦਾ ਹੀ ਚੱਲਦਾ ਸਭ ਕੁਝ, ਉਹਦੀ ਚੱਲਦੀ ਹੁੰਦੀ ਆ। ਜਿਹਦਾ ਰਾਜ ਹੀ ਨਹੀਂ ਉਹਦੀ ਥੋੜੀ ਚੱਲਣੀ ਹੈ। ਹੁਣ ਦੇਸ਼ ਦਾ PM ਹੈ ਜਿਹੜਾ ਹੁਣ ਮੌਜੂਦਾ, ਉਹਦੀ ਚੱਲਣੀ ਹੈ, ਪਰ ਜਿਹੜਾ ਮੌਜੂਦਾ ਨਹੀਂ ਉਹਨੂੰ ਤਾਂ ਕੋਈ ਨਹੀਂ ਨਾ ਪੁੱਛਦਾ, ਉਹ ਤੇ ਕੋਈ ਫੈਸਲਾ ਨਹੀਂ ਨਾ ਲੈ ਸਕਦਾ। ਮੌਜੂਦਾ ਨੂੰ ਮਿਲਣਾ ਪੈਂਦਾ। ਮੌਜੂਦਾ ਕੌਣ ਹੈ ਇਸ ਵੇਲੇ? ਗੁਰੂ ਨਾਨਕ ਸਾਹਿਬ ਮਹਾਰਾਜ। ਪੜ੍ਹਦੇ ਹੋ ਬਾਣੀ 'ਚ, ਤ੍ਰੇਤੈ ਤੈ ਮਾਣਿਓ RAM ਰਘਵੰਸ਼ ਕਹਾਇਓ, ਸਤਜੁਗ ਤੈ ਮਾਣਿਓ ਛਲਿਓ ਬਲ ਬਾਵਨ ਭਾਇਓ, ਤ੍ਰੇਤੈ ਤੈ ਮਾਣਿਓ RAM ਰਘਵੰਸ਼ ਕਹਾਇਓ, ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਰਤਾਰਥ ਕੀਓ, ਉਗਰ ਸੈਨ ਕੋ ਰਾਜ ਅਭੈ ਭਗਤੈ ਜਨ ਦਿਓ, ਕਲਯੁਗ ਪ੍ਰਮਾਨ ਨਾਨਕ ਗੁਰ ਅੰਗਦ ਅਮਰ ਕਹਾਇਓ, ਸ੍ਰੀ ਗੁਰੂ ਰਾਜ ਅਬ ਚਲੇ ਅਟਲ ਆਦ ਪੁਰਖ ਫਰਮਾਇਓ।
ਕਹਾਇਓ। ਕਹਾਇਓ।
ਕਲਯੁਗ ਦੇ ਅਵਤਾਰ ਕੌਣ ਹੈ? ਗੁਰੂ ਨਾਨਕ ਸਾਹਿਬ ਮਹਾਰਾਜ ਜੀ। ਗਿਆਨ ਧਿਆਨ ਕਿਛ ਕਰਮ ਨਾ ਜਾਣਾ। ਹੁਣ ਗਿਆਨ ਦੀ ਗੱਲ ਹੈ, ਗੁਰੂ ਨਾਨਕ ਸਾਹਿਬ ਮਹਾਰਾਜ ਵਾਲਾ ਗਿਆਨ ਹੈ ਕਿਸੇ ਕੋਲੇ? ਜਿਹੜਾ ਗਿਆਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਕੋਲੇ ਆ, ਗੁਰੂ ਨਾਨਕ ਦੇਵ ਮਹਾਰਾਜ ਨੂੰ ਇਸ ਦੁਨੀਆ ਦੇ ਵਿੱਚ ਕੋਈ ਜਿੱਤ ਨਹੀਂ ਸਕਿਆ। ਭਾਵੇਂ ਉਹ ਸਿੱਧ ਸੀ, ਭਾਵੇਂ ਉਹ ਜੋਗੀ ਸੀ, ਤੇ ਭਾਵੇਂ ਮੁਲਤਾਨ ਦੇ ਪੀਰ ਹੋਣ, ਗੜ੍ਹ ਬਗਦਾਦ ਨਿਵਾਏ ਕੇ ਮੱਕਾ ਮਦੀਨਾ ਸਭੈ ਨਿਵਾਇਆ, ਮਹਾਰਾਜ ਨੂੰ ਕੋਈ ਜਿੱਤ ਨਹੀਂ ਸਕਿਆ।
ਨਵਾਇਆ।
ਜਿੱਥੇ ਵੀ ਗਏ ਆ, ਗਿਆਨ ਦੀ ਚਰਚਾ ਗੁਰੂ ਸਾਹਿਬ ਨੇ ਕੀਤੀ ਹੈ ਤੇ ਉਹਨਾਂ ਦੇ ਅੱਗੇ ਕੋਈ ਟਿਕ ਨਹੀਂ ਸਕਿਆ, ਉਹਨਾਂ ਦੇ ਅੱਗੇ ਨਹੀਂ ਕੋਈ ਟਿਕਿਆ। ਗਿਆਨ, ਦੂਜੇ ਨੰਬਰ ਤੇ ਧਿਆਨ, ਉਹਨਾਂ ਵਰਗਾ ਧਿਆਨ, ਧਿਆਨ ਕਿਹੋ ਜਿਹਾ ਗੁਰੂ ਸਾਹਿਬ ਦਾ? ਇੰਨਾ ਵੱਡਾ ਧਿਆਨ ਆ ਪਿਆਰਿਓ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਧਿਆਨ ਦੀ ਸਵਾਰੀ ਕਰ ਲੈਂਦੇ ਸੀ, ਸੁਰਤੀ ਦੀ ਸਵਾਰੀ। ਪੜ੍ਹਦੇ ਨਾ ਆਪਾਂ ਜਦੋਂ ਜਨਮ ਸਾਖੀ ਪੜੋਗੇ, ਮਰਦਾਨਿਆ ਨੇਤਰ ਬੰਦ ਕਰ, ਨੇਤਰ ਬੰਦ ਕੀਤੇ, ਇੱਕ ਛਿਨ ਮਾਤਰ ਦੇ ਵਿੱਚ ਦੂਜੀ ਜਗ੍ਹਾ ਤੇ ਪਹੁੰਚ ਗਏ। ਕਈ ਸਾਡੇ ਮਨਮੁਖ ਲੋਕ ਕਹਿ ਦਿੰਦੇ ਆ, ਕਹਿੰਦੇ ਜੀ ਇਹ ਤੇ ਗੱਲਾਂ ਬਣਾਈਆਂ ਹੋਈਆਂ, ਆਏ ਹੋ ਸਕਦਾ ਕਿਤੇ? ਕਈ ਕਹਿੰਦੇ ਆ ਲੋਕ ਵੀ ਏਦਾਂ ਹੁੰਦਾ ਨਹੀਂ। ਪਰ ਮੈਂ ਬੇਨਤੀ ਕਰਾਂ, ਉਹ ਤੇ ਗੁਰੂ ਨਾਨਕ ਸਾਹਿਬ ਆ, ਉਹ ਸਰਬ ਕਲਾ ਸਮਰੱਥ ਹੈ, ਕੁਝ ਵੀ ਕਰ ਸਕਦੇ ਆ। ਪਰ ਜੇ ਤੁਸੀਂ ਸੁਰਤੀ ਦੀ ਧਿਆਨ ਦੀ ਗੱਲ ਕਰੋ ਨਾ, ਤੇ ਰਹਿਰਾਸ ਸਾਹਿਬ ਦੇ ਵਿੱਚ ਪੜ੍ਹ ਲਿਓ, ਮਹਾਰਾਜ ਤੇ ਪੰਛੀਆਂ ਦੇ ਧਿਆਨ ਦੀ ਵੀ ਗੱਲ ਕਰਦੇ ਆ। ਕੀ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੂੰ ਤੁਸੀਂ ਉਹਨਾਂ ਪੰਛੀਆਂ ਤੋਂ ਵੀ ਥੱਲੇ ਸਮਝਦੇ ਹੋ? ਜਿਹੜੇ ਲੋਕ ਇਹ ਗੱਲਾਂ ਕਰਦੇ ਆ, ਅਸਲ ਵਿੱਚ ਉਹ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਆਪਣੇ ਵਰਗਾ ਆਮ ਬੰਦਾ ਸਮਝਦੇ ਆ।
ਵੀ ਗੁਰੂ ਨਾਨਕ ਸਾਹਿਬ ਸਾਡੇ ਵਰਗੇ ਸੀ, ਅਸੀਂ ਆਹ ਕੰਮ ਨਹੀਂ ਕਰ ਸਕਦੇ, ਉਹ ਕਿਹੜਾ ਕਰ ਲੈਣਗੇ, ਅਸੀਂ ਆਹ ਨਹੀਂ ਕਰ ਸਕਦੇ, ਉਹ ਕਿਹੜਾ ਕਰ ਲੈਣਗੇ। ਉਹ ਪਿਆਰਿਓ ਨਿਰੰਕਾਰ ਹੈ, ਉਹ ਭਿਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ, ਖਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਮੁਗਧਾਰੀ।
ਭਿਖਾਰੀ, ਮੁਗਧਾਰੀ।
ਕੀ ਨਹੀਂ ਕਰ ਸਕਦੇ ਉਹ ਮਹਾਰਾਜ ਸੱਚੇ ਪਾਤਸ਼ਾਹ? ਰੱਬ ਹੈ, ਪਰਮੇਸ਼ਰ ਹੈ, ਜੋ ਚਾਹਵੇ ਉਹ ਕਰ ਸਕਦਾ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਉਹਦਾ ਹੁਕਮ ਚੱਲਦਾ, ਉਹ ਜੋ ਚਾਹਵੇ ਹੁਕਮ ਕਰ ਸਕਦਾ।
ਕੋਏ।
ਏਕ ਕਵਾਵੈ ਤੇ ਸਭ ਹੋਆ, ਉਹਦਾ ਇੱਕ ਹੁਕਮ ਚੱਲਣਾ, ਸਭ ਕੁਝ ਹੋ ਜਾਣਾ, ਸਭ ਕੁਝ। ਉਹਨੂੰ ਅਸੀਂ ਆਪਣੇ ਵਰਗਾ ਸਮਝਦੇ ਹਾਂ। ਮਹਾਰਾਜ ਕਹਿੰਦੇ ਪੰਛੀ ਊਡੇ ਊਡੇ ਆਵੇ ਸਹਿ ਕੋਸਾਂ, ਤਿਸ ਪਾਛੈ ਬਚਰੇ ਛਰਿਆ, ਤਿਨ ਕਵਣ ਖਲਾਵੈ ਕਵਣ ਚੁਗਾਵੈ, ਮਨ ਮੈਂ ਸਿਮਰਨ ਕਰਿਆ। ਉਹ ਕਹਿੰਦੇ ਪੰਛੀ ਆਉਂਦੇ ਆ ਵਿਦੇਸ਼ਾਂ ਚੋਂ, ਕਈ ਪੰਜਾਬ ਦੀ ਧਰਤੀ ਤੇ ਵੀ ਆਉਂਦੇ, ਜਿੱਥੇ ਬਹੁਤੀ ਸਰਦੀ ਪੈਂਦੀ ਆ ਨਾ, ਫਿਰ ਉਹ ਪੰਛੀ ਉੱਥੋਂ ਉਡਾਰੀ ਮਾਰ ਕੇ ਕਈ ਸੌ ਮੀਲ ਉੱਡ ਕੇ ਦੂਜੇ ਦੇਸ਼ਾਂ 'ਚ ਆ ਜਾਂਦੇ ਆ। ਕਹਿੰਦੇ ਜਿਹੜੇ ਉਹਨਾਂ ਦੇ ਛੋਟੇ ਬੱਚੇ ਆ, ਉਹ ਤੇ ਉੱਡ ਨਹੀਂ ਸਕਦੇ, ਇੰਨੀ ਲੰਮੀ ਉਡਾਰੀ ਨਹੀਂ ਮਾਰ ਸਕਦੇ, ਉਹ ਫਿਰ ਉਹਨਾਂ ਨੂੰ ਆਲਣਿਆਂ ਦੇ ਵਿੱਚ ਹੀ ਛੱਡ ਕੇ ਆ ਜਾਂਦੇ ਆ, ਉੱਡ ਨਹੀਂ ਸਕਦੇ। ਕਹਿੰਦੇ ਮਹਾਰਾਜ ਕਹਿੰਦੇ ਤਿਨ ਕਵਣ ਖਲਾਵੇ ਕਵਣ ਚੁਗਾਵੇ, ਕਹਿੰਦੇ ਉਹਨਾਂ ਨੂੰ ਕੌਣ ਖਵਾਉਂਦਾ ਚੋਗਾ, ਉਹ ਤੇ ਕਈ ਮਹੀਨੇ ਰਹਿੰਦੇ ਆ, ਫਿਰ ਉਹਨਾਂ ਨੂੰ ਪਾਲਦਾ ਕੌਣ ਹੈ? ਤਿਨ ਕਵਣ ਖਲਾਵੇ ਕਵਣ ਚੁਗਾਵੇ, ਮਨ ਮੈਂ ਸਿਮਰਨ ਕਰਿਆ। ਉਹ ਕਹਿੰਦੇ ਉਹ ਪੰਛੀ ਮਨ ਦੇ ਵਿੱਚ ਨਾ ਧਿਆਨ ਧਰਦੇ ਆਪਣੇ ਬੱਚਿਆਂ ਦਾ, ਤੇ ਉਹ ਧਿਆਨ ਦੇ ਨਾਲ ਉਹਨਾਂ ਨੂੰ ਖਾਣਾ ਪਹੁੰਚਾ ਦਿੰਦੇ ਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਜੇ ਇੱਕ ਪੰਛੀ ਧਿਆਨ ਨਾਲ ਆਪਣੇ ਬੱਚਿਆਂ ਨੂੰ ਖਾਣਾ ਖਵਾ ਸਕਦੇ ਆ, ਤੇ ਗੁਰੂ ਨਾਨਕ ਸਾਹਿਬ ਮਹਾਰਾਜ ਵਾਸਤੇ ਕਿਹੜੀ ਵੱਡੀ ਗੱਲ ਆ ਇਹ? ਇਹ ਗੱਲ ਤੇ ਸਾਇੰਸ ਵੀ ਮੰਨਦੀ ਹੈ, ਹੋਰ ਦੀ ਗੱਲ ਛੱਡੋ, ਅਸੀਂ ਬਾਹਲਾ ਅੱਜ ਕੱਲ੍ਹ ਸਾਇੰਸ ਸਾਇੰਸ ਕਰਦੇ ਆ, ਇਹ ਗੱਲਾਂ ਨੂੰ ਤੇ ਉਹ ਵੀ ਮੰਨਦੇ ਆ। ਤੇ ਸਾਡੇ ਜਿਹੜੇ ਲੋਕ ਹੈ, ਸਿੰਘ ਹੋਣ ਦੇ ਨਾਤੇ, ਸਿੱਖ ਹੋਣ ਦੇ ਨਾਤੇ, ਉਹ ਗੁਰਬਾਣੀ ਦੇ ਉੱਪਰ ਹੀ ਸ਼ੰਕੇ ਕਰੀ ਜਾਂਦੇ ਆ, ਗੁਰਬਾਣੀ ਦੇ ਉੱਪਰ ਹੀ। ਮੈਂ ਪਿੱਛੇ ਜਿਹੇ ਇੱਕ ਸੁਣ ਰਿਹਾ ਸੀ, ਉਹ ਕਹਿੰਦੇ ਜੀ ਹੰਸ ਨਹੀਂ ਹੁੰਦੇ। ਕਹਿੰਦੇ ਹੰਸ ਕਿਸੇ ਨੇ ਦੇਖਿਆ? ਕਹਿੰਦੇ ਹੰਸ ਕਿਸੇ ਨੇ ਦੇਖਿਆ? ਨਹੀਂ ਦੇਖਿਆ। ਤੇ ਮੈਂ ਬੇਨਤੀ ਕਰਦਾ ਵੀ ਇਹਦਾ ਮਤਲਬ ਫਿਰ ਗੁਰਬਾਣੀ ਝੂਠ ਹੈ? ਮਹਾਰਾਜ ਕਹਿੰਦੇ ਨੇ ਹੰਸਾਂ ਹੀਰਾ ਮੋਤੀ ਚੁਗਣਾ ਬਗ ਡੱਡਾਂ ਭਾਲਣ ਮਹਾਰਾਜ ਕਹਿੰਦੇ ਹੰਸਾਂ ਦਾ ਹੀ ਖਾਣਾ ਜਿਹੜਾ ਉਹ ਹੀਰੇ ਮੋਤੀ ਹੈ।
ਜਾਏ।
ਜੇ ਮਹਾਰਾਜ ਨੇ ਜ਼ਿਕਰ ਕੀਤਾ ਇਹਦਾ ਮਤਲਬ ਹੈ, ਹੁਣ ਜੇ ਤੇਰੀ ਅਕਲ ਓਨੀ ਕੁ, ਤੈਨੂੰ ਮੱਤ ਘੱਟ ਹੈ, ਤੈਨੂੰ ਨਹੀਂ ਪਤਾ, ਤੂੰ ਨਹੀਂ ਜਾਣ ਸਕਦਾ, ਤੇ ਫਿਰ ਇਹਦੇ 'ਚ ਤੇਰਾ ਕਸੂਰ ਹੈ।
ਹੁਣ ਹਰੇਕ ਚੀਜ਼ ਆ, ਹੁਣ ਤੁਸੀਂ ਚਲੋ ਸਾਇੰਸ ਪੱਖੋਂ ਹੀ ਲਾਓ, ਪਹਿਲਾਂ ਸਾਡੇ ਜਿਹੜੇ ਲੋਕ ਹੈ ਉਹ ਇੱਥੇ ਧਰਤੀ ਤੇ ਰਹਿੰਦੇ ਆ, ਹੌਲੀ ਹੌਲੀ ਪਹੁੰਚ ਕੀਤੀ, ਉਹ ਚੰਦਰਮਾ ਤੇ ਪਹੁੰਚ ਗਏ। ਜਦੋਂ ਚੰਦਰਮਾ ਨੂੰ ਜਾ ਕੇ ਤੱਕਿਆ ਦੇਖਿਆ, ਕਹਿੰਦੇ ਜੀ ਚੰਦਰਮਾ ਇੱਕ ਧਰਤੀ ਹੈ। ਫਿਰ ਮੰਗਲ ਗ੍ਰਹਿ ਤੇ ਗਏ ਆ, ਕਹਿੰਦੇ ਜੀ ਮੰਗਲ ਗ੍ਰਹਿ ਇੱਕ ਧਰਤੀ ਹੈ। ਜਦੋਂ ਤੱਕ ਨਹੀਂ ਦੇਖਿਆ ਸੀ ਉਦੋਂ ਤੱਕ ਚੰਦਰਮਾ ਕੀ ਸੀ ਸਾਡੇ ਵਾਸਤੇ? ਉਦੋਂ ਤੱਕ ਚੰਦਰਮਾ ਧਰਤੀ ਥੋੜੀ ਸੀ, ਅਸੀਂ ਕੁਝ ਹੋਰ ਹੀ ਸਮਝਦੇ ਰਹੇ। ਪਰ ਜਦੋਂ ਦੇਖਿਆ, ਹੁਣ ਜਿਹੜੇ ਬੰਦੇ ਨੇ ਦੇਖਿਆ ਹੀ ਨਹੀਂ ਉਹਨੇ ਤੇ ਗੱਲ ਕਹਿਣੀ ਕਹਿਣੀ ਆ। ਇਹ ਤੇ ਉਹੀ ਗੱਲ ਹੋ ਗਈ ਮੁਲਤਾਨ ਦੇ ਪੀਰ ਵਾਲੀ। ਮਹਾਰਾਜ ਨੂੰ ਕਹਿੰਦਾ, ਮਹਾਰਾਜ ਤੁਸੀਂ ਕਹਿੰਦੇ ਹੋ ਲੱਖਾਂ ਧਰਤੀਆਂ ਨੇ, ਲੱਖਾਂ ਪਤਾਲ ਨੇ, ਲੱਖਾਂ ਆਕਾਸ਼ ਨੇ, ਮੈਂ ਨਹੀਂ ਮੰਨਦਾ ਕਿਉਂਕਿ ਕੁਰਾਨ ਦੇ ਵਿੱਚ ਸੱਤਾਂ ਦਾ ਜ਼ਿਕਰ ਕੀਤਾ ਹੋਇਆ ਵੀ ਸੱਤ ਹੈ, ਤੁਸੀਂ ਲੱਖਾਂ ਕਿਵੇਂ ਕਹਤੇ? ਉਹ ਮਹਾਰਾਜ ਕਹਿੰਦੇ ਜਿਹਨੇ ਸੱਤ ਦੇਖੇ ਉਹਨੇ ਸੱਤ ਕਹਤੇ, ਮੈਂ ਲੱਖਾਂ ਦੇਖ ਲਏ ਤੇ ਮੈਂ ਲੱਖਾਂ ਕਹਤੇ। ਗੱਲ ਤੇ ਦੇਖਣ ਦੀ ਆ ਨਾ। ਆਖੋ ਸਤਨਾਮ ਹੁਣ ਜਿਹਨੂੰ ਪਤਾ ਹੀ ਨਹੀਂ, ਹੁਣ ਕਈ ਲੋਕ ਮਹਾਂਪੁਰਖਾਂ ਦੀ ਨਿੰਦਿਆ ਕਰਦੇ ਆ, ਬੁਰਾ ਭਲਾ ਬੋਲਦੇ ਆ।
ਸ੍ਰੀ ਵਾਹਿਗੁਰੂ ਜੀ।
ਪਿੱਛੇ ਜੇ ਐਸਾ ਸਮਾਂ ਆਇਆ, ਕਈ ਮਨਮੁਖ ਲੋਕਾਂ ਨੇ ਬਾਬਾ ਨੰਦ ਸਿੰਘ ਜੀ ਤੱਕ ਨੂੰ ਬੁਰਾ ਭਲਾ ਕਿਹਾ। ਪਰ ਮੈਂ ਬੇਨਤੀ ਕਰਦਾ, ਇਹੋ ਜਿਹੇ ਮਹਾਂਪੁਰਖ ਬਾਬਾ ਨੰਦ ਸਿੰਘ ਜੀ ਵਰਗੇ ਕਲਯੁਗ ਦੇ ਵਿੱਚ ਕੋਈ ਵਿਰਲੇ ਆਉਂਦੇ ਆ, ਕੋਈ ਵਿਰਲੇ। ਤੁਸੀਂ 100 ਰੁਪਈਆ ਗੁਰਦੁਆਰੇ ਦੇ ਕੇ ਆਪਣੇ ਨਾਂ ਦਾ ਪੱਥਰ ਲਵਾ ਦਿੰਦੇ ਆ, ਤੁਸੀਂ 1 ਘੰਟਾ ਗੁਰਦੁਆਰੇ ਬਹਿ ਕੇ ਕਹਿ ਦਿੰਦੇ ਆ ਮੈਂ ਘੰਟਾ ਗੁਰੂ ਘਰ ਹਾਜ਼ਰੀ ਭਰੀ ਹੈ, ਪਰ ਤੱਕੋ ਕਿਤੇ ਉਹਨਾਂ ਨੇ ਪੂਰੀ ਜ਼ਿੰਦਗੀ ਆਪਣੀ ਗੁਰੂ ਸਾਹਿਬ ਨੂੰ ਸਮਰਪਿਤ ਕਰਤੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਕੋਈ ਬੰਦਾ 2 ਘੰਟੇ ਗੁਰਦੁਆਰੇ ਰਹਿ ਕੇ ਤਾਂ ਦਿਖਾਵੇ, ਕੋਈ ਬੰਦਾ ਰਵੇ ਤੇ ਸਹੀ ਨਾ ਗੁਰਦੁਆਰੇ, ਫੇਰ ਪਤਾ ਲੱਗੂਗਾ ਕੀ ਹੈ, ਫੇਰ ਪਤਾ ਲੱਗੂਗਾ। ਪਰ ਉਹਨਾਂ ਨੇ ਪੂਰੀ ਜ਼ਿੰਦਗੀ ਗੁਰੂ ਨਾਨਕ ਦੇ ਲੇਖੇ ਲਾਈ ਹੈ। ਬਸ ਇੰਨਾ ਹੀ ਕਰਕੇ ਦਿਖਾ ਦਿਓ ਵੀ ਗੁਰੂ ਘਰ ਰਹਿ ਕੇ ਹੀ ਦਿਖਾ ਦਿਓ ਤੁਸੀਂ, ਬਾਕੀ ਗੱਲਾਂ ਤੇ ਛੱਡ ਦਿਓ, ਜਪ ਤਪ ਤੇ ਅੱਗੇ ਦੀਆਂ ਗੱਲਾਂ, ਬਸ ਇੰਨਾ ਹੀ ਕਰਕੇ ਦਿਖਾ ਦਿਓ, ਘਰ ਹੀ ਛੱਡ ਕੇ ਦਿਖਾ ਦਿਓ। ਬਹੁਤ ਔਖਾ ਘਰ ਛੱਡਣਾ, ਬਹੁਤ ਔਖਾ ਘਰ ਤਿਆਗਣਾ, ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ ਪਿਆਰਿਓ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਗੱਲਾਂ ਬਹੁਤ ਕਰਨ ਵਾਲੇ ਬੈਠੇ ਆ, ਪਰ ਕਰਨ ਵਾਲੇ ਕੋਈ ਕੋਈ ਹੁੰਦੇ ਆ। ਜਿਹੜੇ ਰੱਬ ਦੇ ਪਿਆਰੇ ਹੁੰਦੇ ਨੇ, ਮਹਾਂਪੁਰਖ ਹੁੰਦੇ ਨੇ, ਨਾਮ ਜਪਣ ਵਾਲੇ, ਉਹ ਵਿਰਲੇ ਹੁੰਦੇ ਆ। ਮਹਾਰਾਜ ਕਹਿੰਦੇ ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਕਿਛ ਕਰਮ ਨਾ ਜਾਣਾ। ਕਰਮ ਗੁਰੂ ਨਾਨਕ ਸਾਹਿਬ ਦਾ ਦੇਖੋ ਕਿੰਨਾ ਵੱਡਾ, ਇਹ ਉਹਨਾਂ ਦਾ ਕਰਮ ਹੀ ਹੈ ਕਿ ਅੱਜ ਸਿੱਖਾਂ ਦੀ ਗਿਣਤੀ ਜਿਹੜੀ ਆ ਨਾ ਉਹ ਸਿਰਫ 2% ਆ ਪੂਰੇ ਵਰਲਡ ਦੇ ਅੰਦਰ, 2% ਹੀ ਆ।
ਪਰ ਜਿੱਥੇ ਵੀ ਕੋਈ ਆਫਤ ਆਉਂਦੀ ਆ, ਜਿੱਥੇ ਵੀ ਲੋੜ ਪੈਂਦੀ ਆ, ਸਿੱਖਾਂ ਦੇ ਲੰਗਰ ਪਹਿਲਾਂ ਚੱਲਦੇ ਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਇਹ ਗੁਰੂ ਨਾਨਕ ਦਾ ਕਰਮ ਹੈ, ਇਹ ਗੁਰੂ ਨਾਨਕ ਦਾ ਕਰਮ ਹੈ। ਪੂਰੀ ਦੁਨੀਆ ਨੂੰ ਰੋਟੀ ਖਵਾ ਸਕਦੇ ਆ, ਪ੍ਰਸ਼ਾਦਾ ਖਵਾ ਸਕਦੇ ਆ, ਇਹ ਕਰਮ ਗੁਰੂ ਨਾਨਕ ਦਾ ਹੈ। ਨਹੀਂ ਪੈਗੰਬਰ ਤੇ ਬਥੇਰੇ ਆਏ ਦੁਨੀਆ ਤੇ, ਬੜੇ ਪੀਰ ਪੈਗੰਬਰ ਆਏ, ਬੜੇ ਆਏ, ਪਰ ਨਹੀਂ ਉਹ ਗੱਲ ਨਹੀਂ ਬਣਦੀ। ਕੋਈ ਜਿੰਨਾ ਮਰਜ਼ੀ ਯਤਨ ਕਰ ਲਵੇ, ਇਹ ਗੁਰੂ ਨਾਨਕ ਦਾ ਹੀ ਕਰਮ ਹੈ। ਤੋ ਕਹਿਣ ਤੋਂ ਭਾਵ ਪਿਆਰਿਓ ਕਿ ਉਹ ਪਰਮੇਸ਼ਰ, ਉਹ ਨਿਰੰਕਾਰ ਜਿਹੜਾ ਨਾ, ਆਪਣੇ ਸਿੰਘਾਂ ਨੂੰ, ਆਪਣੇ ਸਿੱਖਾਂ ਨੂੰ, ਆਪਣੇ ਜਿਵੇਂ ਕਹਿੰਦੇ ਮਾਂ ਬੱਚੇ ਨੂੰ ਪਾਲਦੀ ਆ ਨਾ, ਐਵੇਂ ਜਿਵੇਂ ਰੱਬ ਆਪਣੇ ਭਗਤਾਂ ਦੇ ਅੰਗ ਸੰਗ ਰਹਿੰਦਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਅੰਗ ਸੰਗ ਰਹਿੰਦਾ।